ਸਾਢੇ ਦਸ ਮੈਂ ਤਾਂ ਸਾਹਮਣੇ ਬੈਠਾ ਸੀ ਉਦੋਂ ਤੇ ਉਦੋਂ 20-25 ਜਣੇ ਆਏ ਤੇ ਇੱਕ ਇੱਕ ਮੋਟਰਸਾਈਕਲ ਤਿੰਨ ਜਣੇ ਬੈਠੇ ਸੀ।
ਜੀ। ਹਾਂਜੀ। ਅੱਛਾ।
ਮੈਂ ਆਪਣੇ ਬਚਾਅ ਵਾਸਤੇ ਕੁੜੀ ਥੱਲੇ ਲੁੱਕ ਗਿਆ, ਬਚਾਅ ਹੋਵੇ ਪਰ ਕਹਿੰਦੇ ਬਾਹਰ ਆ ਜਾ।
ਹੂੰ
ਫਿਰ ਮੈਂ ਬਾਹਰ ਆਇਆ, ਉਹਨਾਂ ਨੇ ਫੜ ਕੇ ਮੇਰੇ ਇੱਥੇ ਉੱਥੇ ਮਾਰੇ, ਮੈਂ ਡਿੱਗ ਗਿਆ।
ਸਮਾਨ ਲੱਗੇ ਆ ਕੇ ਮਾਰਨ ਲੱਗ ਗਏ, ਇੱਟਾਂ ਉੱਟਾਂ ਮਾਰੀਆਂ ਤੇ ਬਸ ਉਹ ਬਾਅਦ 'ਚ ਉਹਨਾਂ ਨੇ ਇੱਟਾਂ ਅੰਦਰ ਮਾਰ ਕੇ ਬਾਅਦ 'ਚ ਮੁੰਡਾ ਲੱਭਦੇ ਸੀ ਕੋਈ, ਉਹਨਾਂ ਨੂੰ ਨਹੀਂ ਪਤਾ।
ਹੂੰ
ਬਾਅਦ 'ਚ ਫਿਰ ਇੱਕ ਮੇਰਾ ਮੁੰਡਾ ਉਹਨਾਂ ਨੇ ਬਾਹਰ ਖਿੱਚ ਕੇ ਉਹਨੂੰ ਕੁੱਟਿਆ ਇੱਥੇ।
ਹਾਂ।
ਪਤਾ ਨਹੀਂ ਲੱਗਾ ਭਾਜੀ ਮੈਨੂੰ ਕੁਛ।
ਮਤਲਬ ਜੋ ਤੇ ਪਹਿਲਾਂ ਖੰਡਾ ਮਾਰਿਆ, ਸਿੱਧਾ ਹੀ ਮਾਰਿਆ ਸੀ ਉਹਨਾਂ ਨੇ?
ਹਾਂਜੀ, ਸਿੱਧੇ ਹੀ ਮਾਰਿਆ ਉਹਨੇ, ਹੋਰ ਵੀ ਮਾਰਨ ਲੱਗ ਗਏ।
ਨਹੀਂ, ਉਹ ਬਾਅਦ 'ਚੋਂ ਆ ਗਏ ਸੀਗੇ, ਪੁਲਿਸ ਵਾਲੇ ਨਾਲ ਹੀ ਆ ਗਏ ਸੀ ਐਵੇਂ ਕਿ ਉਹ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਨਾਲ ਹੀ ਆ ਗਏ ਸੀਗੇ।
ਹਾਂ, ਜਦੋਂ ਕੁੱਟਮਾਰ ਹੋਈ ਉਸ ਤੋਂ ਬਾਅਦ ਆਏ? ਅੱਛਾ, ਮਾਰ ਕੇ ਚਲਾਇਆ ਮੁੰਡੇ ਨੂੰ, ਫਿਰ ਮਾਰ ਜਾਣਾ ਸੀ ਉਹਨਾਂ ਨੇ।
ਮੁੰਡੇ ਨੂੰ, ਹਾਂਜੀ, ਮੁੰਡੇ ਦਾ ਬਹੁਤ ਬਹੁਤ ਬੁਰਾ ਹਾਲ ਕੀਤਾ ਉਹਦਾ।
ਕੁੱਟਿਆ ਤੇ ਲੱਗ ਮੁੰਡੇ ਨੂੰ ਇੱਥੇ ਨੰਗਾ ਕਰਕੇ ਉਹਦੀ ਚੰਗੀ ਤਰ੍ਹਾਂ ਵੀਡੀਓ ਵੀਡੀਓ ਬਣਾ ਕੇ ਲੈ ਕੇ ਗਏ ਨੇ।
ਖੰਡੇ ਲੈ ਕੇ ਘੁਮਾਉਂਦੇ ਰਹੇ, ਸਾਰਾ ਤਲਵਾਰਾਂ ਘੁਮਾਉਂਦੇ ਰਹੇ ਆ। ਤੇ ਮੁੰਡਾ ਘੜੀਸ ਕੇ ਲਿਆਏ, ਇਹਦਾ ਕਾਰੀਗਰ ਲਿਆ ਕੇ ਇੱਥੇ ਨੰਗਾ ਕਰਕੇ ਕੁੱਟਿਆ ਉਹਦੇ।
ਪੁਰਾਣੇ ਇਹਨਾਂ ਦੀ ਆਪਸ 'ਚ ਪਹਿਲਾਂ ਹੀ ਲੜਾਈ ਹੁੰਦੀ ਰਹਿੰਦੀ ਹੈ ਇਹਨਾਂ ਦੀ, ਬਸ ਮੇਰੇ ਕੋਲ ਆਉਂਦੇ ਆ, ਬਸ ਇਹੀ ਗੱਲ ਆ।
ਹਾਂ।
ਅੰਦਰੋਂ ਖਿੱਚ ਕੇ ਬਾਹਰ ਲੈ ਕੇ ਆਏ ਨੇ, ਉਹਦੇ ਇੰਨੀਆਂ ਸੱਟਾਂ, ਉਹਦਾ ਬੁਰਾ ਹਾਲ ਆ।
ਕਿਤੇ ਮੁੰਡਾ ਹੈ ਨਹੀਂ ਸੀ, ਉਹਨਾਂ ਨੇ ਮੈਨੂੰ ਦੇਖ ਲਿਆ, ਉਹਨਾਂ ਨੇ ਮੈਨੂੰ ਫੜ ਲਿਆ ਬਸ।
ਹੂੰ।
ਨਹੀਂ ਬਾਈ ਜੀ, ਟਿੱਬਾ ਰੋਡ ਦੇ ਹਾਲਾਤ ਹੈ ਨਹੀਂ ਕਿਤੇ ਇਹਨਾਂ ਹੋਰ ਦਾ ਖਤਮ ਹੈ ਇਹਨਾਂ ਦਾ।
ਲੋਨ ਆਰਡਰ ਕਿੱਥੇ ਹੈ?
ਉਹਦੀ ਵੀਡੀਓ ਬਣਾਈ ਆ, ਸੱਟਾਂ ਮਾਰੀਆਂ ਉਹਦੇ ਸਿਰ 'ਚ, ਐ ਕੈਮਰਾ ਘੁਮਾਇਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲਪੁਰ। ਗੱਲ ਕੀਤੀ ਹੋਗੀ ਲੁਧਿਆਣਾ ਸ਼ਹਿਰ ਦੇ ਟਿੱਬਾ ਰੋਡ ਦੇ ਇਲਾਕੇ ਦੇ ਵਿੱਚ ਕਿਤੇ ਨਾ ਕਿਤੇ ਦਹਿਸ਼ਤਗਰਦੀ ਦੇਖਣ ਨੂੰ ਮਿਲੀ ਹੈ। ਲੁਧਿਆਣਾ ਦੇ ਅਸੀਂ ਇੱਕ ਨਿੱਜੀ ਹਸਪਤਾਲ ਦੇ ਬਾਹਰ ਮੌਜੂਦ ਹਾਂ। ਇਹ ਚੌਂਕ ਦਾ ਨਾਮ ਕੀ ਹੈ? ਸੁਭਾਸ਼ ਨਗਰ ਚੌਂਕ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਇੱਕ ਤਸਵੀਰ ਜਿਹੜੀ ਦਿਖਾ ਰਹੇ ਹਾਂ ਕਿ ਜਿੱਥੇ ਪਿੱਛੇ ਸਲੂਨ ਹੈਗਾ, ਸਲੂਨ ਦੀ ਦੁਕਾਨ ਜਿਹੜੀ ਹੈ ਪੂਰੀ ਤਰ੍ਹਾਂ ਭੰਨੀ ਗਈ ਹੈ। ਇਹ ਤਸਵੀਰਾਂ ਇਹ ਦਰਸਾਉਂਦੀਆਂ ਨੇ ਕਿਤੇ ਕਿਤੇ ਲੋਨ ਆਰਡਰ ਜਿਹੜਾ ਧਾਰਾ 144 ਲੱਗੀ ਹੋਈ ਹੈ, ਉਸ ਦੇ ਬਾਵਜੂਦ ਵੀ ਲਗਾਤਾਰ ਗੁੰਡਾਗਰਦੀ ਇੱਥੇ ਦੇਖਣ ਨੂੰ ਮਿਲੀ ਹੈ। ਜਿਹੜੇ ਸ਼ਖਸ ਦੇ ਉੱਤੇ ਦਾਤ ਨਾਲ ਹਮਲਾ ਕੀਤਾ ਗਿਆ, ਉਹ ਜੇਰੇ ਇਲਾਜ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਹੈ। ਜੋ ਕੁਛ ਸੀਗਾ ਦੁਕਾਨ ਦੇ ਵਿੱਚ ਸ਼ੀਸ਼ੇ ਲੱਗੇ ਹੋਏ ਨੇ, ਉਹ ਸਭ ਤੋਂ ਤੋੜਿਆ ਭੰਨਿਆ ਗਿਆ, ਦਾਤ ਸਰਿਆ ਮਾਰੇ ਗਏ, ਖੰਡੇ ਮਾਰੇ ਗਏ। ਲੇਕਿਨ ਤਸਵੀਰ ਤੁਹਾਨੂੰ ਦਿਖਾ ਰਹੇ, ਜੋ ਵੀਡੀਓ ਨਾਲ ਦੀ ਨਾਲ ਚੱਲ ਵੀ ਰਹੀ ਹੈ, ਜੋ ਤੁਹਾਨੂੰ ਦਿਖਾ ਰਹੇ ਹਾਂ, ਉਹ ਵੀਡੀਓ ਕਿਤੇ ਨਾ ਕਿਤੇ ਸਵਾਲ ਖੜੇ ਕਰਦੀ ਹੈ। ਲੇਕਿਨ ਦੁਕਾਨ ਦੇ ਓਨਰ ਜਿਹੜੇ ਨੇ ਮੌਜੂਦ ਹੈਗੇ, ਗੱਲਬਾਤ ਵੀ ਕਰਦੇ। ਕੀ ਨਾਮ ਹੈ ਜੀ ਆਪਣਾ?
ਰਾਜੂ ਆ ਬਈ।
ਕੀ ਹੋਇਆ ਕੀ ਸੀ, ਕਿੰਨੇ ਵਜੇ ਹੋਇਆ?
ਕੋਈ ਟਾਈਮ ਹੋਣਾ 8 ਕੁ ਵਜੇ ਦਾ, 10:30। ਮੈਂ ਤਾਂ ਸਾਹਮਣੇ ਬੈਠਾ ਸੀ ਉਦੋਂ ਤੇ ਉਦੋਂ 20-25 ਜਣੇ ਆਏ ਤੇ ਇੱਕ ਇੱਕ ਮੋਟਰਸਾਈਕਲ ਤਿੰਨ ਜਣੇ ਬੈਠੇ ਸੀ।
ਜੀ। ਹਾਂਜੀ। ਅੱਛਾ।
ਬਸ ਆ ਕੇ ਉਹਨਾਂ ਦੇ ਹੱਥ ਲੱਗੇ ਹੋਏ ਸੀਗੇ ਸਮਾਨ, ਲੱਗੇ ਆ ਕੇ ਮਾਰਨ ਲੱਗ ਗਏ, ਇੱਟਾਂ ਉੱਟਾਂ ਮਾਰੀਆਂ ਤੇ ਬਸ ਉਹ ਬਾਅਦ 'ਚ ਉਹਨਾਂ ਨੇ ਇੱਟਾਂ ਅੰਦਰ ਮਾਰ ਕੇ ਬਾਅਦ 'ਚ ਮੁੰਡਾ ਲੱਭਦੇ ਸੀ ਕੋਈ, ਉਹਨਾਂ ਨੂੰ ਨਹੀਂ ਪਤਾ।
ਹੂੰ ਹੂੰ। ਅੱਛਾ।
ਬਾਅਦ 'ਚ ਫਿਰ ਇੱਕ ਮੇਰਾ ਮੁੰਡਾ ਉਹਨਾਂ ਨੇ ਬਾਹਰ ਖਿੱਚ ਕੇ ਉਹਨੂੰ ਕੁੱਟਿਆ ਇੱਥੇ।
ਹਾਂ, ਧਾਰਾ 144 ਲੱਗੀ ਹੋਈ ਹੈ, ਕੱਲ੍ਹ ਵੋਟਾਂ ਵੀ ਹੈਗੀਆਂ, ਲੇਕਿਨ ਪੁਲਿਸ ਨਹੀਂ ਸੀਗੀ ਇੱਥੇ?
ਨਹੀਂ, ਉਹ ਬਾਅਦ 'ਚੋਂ ਆ ਗਏ ਸੀਗੇ, ਪੁਲਿਸ ਵਾਲੇ ਨਾਲ ਹੀ ਆ ਗਏ ਸੀ ਐਵੇਂ ਕਿ ਉਹ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਨਾਲ ਹੀ ਆ ਗਏ ਸੀਗੇ।
ਹਾਂ, ਜਦੋਂ ਕੁੱਟਮਾਰ ਹੋਈ ਉਸ ਤੋਂ ਬਾਅਦ ਆਏ? ਅੱਛਾ, ਕਿੰਨੀ ਦਹਿਸ਼ਤਗਰਦੀ ਹੋਈ ਇੱਥੇ?
ਹਾਂਜੀ, ਦਹਿਸ਼ਤਗਰਦੀ ਤਾਂ ਦੇਖੋ ਜੀ ਕਾਫੀ ਹੋਈ ਆ।
ਕੀ ਕੀ ਸਮਾਨ ਸੀਗਾ ਉਹਨਾਂ ਦੇ ਹੱਥਾਂ 'ਚ?
20-25 ਮਿੰਟ ਚੱਲਦੀ।
ਉਹਨਾਂ ਦੇ ਹੱਥਾਂ ਦੇ ਵਿੱਚ ਉਹ ਆਪਣਾ ਸਲਗਰ ਸੀਗੇ ਅਤੇ ਖੰਡੇ ਸੀਗੇ।
ਹੂੰ। ਤੇ ਸਿੱਧੇ ਹੀ ਮਾਰੇ ਨੇ?
ਨਾ, ਉਹਨਾਂ ਨੇ ਪਹਿਲਾਂ ਇੱਟਾਂ ਮਾਰੀਆਂ ਦੁਕਾਨ ਦੇ ਤੋੜ ਕੇ, ਫਿਰ ਬਾਕੀ ਜਿਹੜੇ ਹੋਰ ਕਸਟਮਰ ਬੈਠੇ ਸੀ ਉਹ ਬਾਹਰ ਭੱਜਣ ਲੱਗ ਗਏ ਅਤੇ ਇੱਕ ਕਸਟਮਰ ਦੇ ਲੱਗੀ ਹੈ ਸੱਟ।
ਅੱਛਾ। ਹੂੰ। ਅੱਛਾ, ਤੇ ਕੌਣ ਦਾਖਲ ਕੌਣ ਹੈ?
ਉੱਤੇ ਮੁੰਡਾ ਇੱਥੇ ਕੰਮ ਕਰਦਾ ਆਸ਼ੀਸ਼ ਆਸ਼ੀਸ਼ ਖੱਤਰੀ।
ਆਸ਼ੀਸ਼। ਕਿੰਨੇ ਟਾਂਕੇ ਲੱਗੇ ਉਹਦੇ?
ਉਹਦੇ ਸਿਰ 'ਤੇ ਦਾਤ ਮਾਰਿਆ, ਸਿਰ 'ਤੇ ਦਾਤ ਮਾਰਿਆ, ਟਾਂਕੇ ਲੱਗੇ ਆ
ਸਿਰ ਤੇ ਆ, ਦਾਤ ਆ, ਪਿੱਛੇ ਆ।
ਅੱਛਾ,
ਤੇ ਪਿੱਠ ਪੁੱਠ 'ਤੇ ਵੀ ਇਹਨਾਂ ਨੇ ਮਾਰਿਆ ਵਾ ਪਿੱਠ 'ਤੇ। ਹੁਣ ਕਿਉਂਕਿ ਹੁਣ ਮੁੰਡੇ ਦੀ ਕੰਡੀਸ਼ਨ ਹੋਏ ਹਜੇ ਜਾਣੀ ਹੋਸਪਿਟਲ ਆ,
ਮਤਲਬ ਕੰਡੀਸ਼ਨ ਕਿੱਦਾਂ ਦੀ ਉਸ ਹਸਪੀਟਲ ਹੈ? ਕਿੰਨੀ ਦੇਰ ਹੁੰਦੀ ਰਹੀ ਇੱਥੇ ਹੁੱਲੜਬਾਜੀ ਤੇ ਦਹਿਸ਼ਤਗਰਦੀ?
ਦਹਿਸ਼ਤਗਰਦੀ ਚੱਲਦੀ ਰਹੀ 15-20 ਮਿੰਟ ਇੱਥੇ ਚੱਲਦੀ ਰਹੀ।
15-20 ਮਿੰਟ।
15-20 ਮਿੰਟ ਤੇ ਬਹੁਤ ਨੰਗਾ ਨਾਚ ਹੋਇਆ ਇੱਥੋਂ। ਆਪਣੇ ਉਹ ਹਾਂ, ਇੱਥੇ ਖੰਡੇ ਲੈ ਕੇ ਘੁਮਾਉਂਦੇ ਰਹੇ, ਸਾਰਾ ਤਲਵਾਰਾਂ ਘੁਮਾਉਂਦੇ ਰਹੇ ਆ, ਕਿਸੇ ਨੂੰ ਲਾਗੇ ਨਹੀਂ ਲੱਗਣ ਦੇ ਰਹੇ ਸੀਗੇ।
ਉੱਚੀ ਬੋਲੋ ਥੋੜ੍ਹਾ ਜਿਹਾ। ਹਾਂ,
ਦੇ ਅੰਦਰ ਮੁੰਡਾ ਘੜੀਸ ਕੇ ਲਿਆਏ, ਇਹਦਾ ਕਾਰੀਗਰ ਲਿਆ ਕੇ ਇੱਥੇ ਨੰਗਾ ਕਰਕੇ ਕੁੱਟਿਆ, ਉਹਦੇ ਪਿੱਠ 'ਤੇ ਮਾਰੀਆਂ, ਉਹਦੇ ਸਿਰ 'ਚ ਮਾਰੀਆਂ, ਇੱਥੇ ਲੱਗੀਆਂ ਹੋਈਆਂ।
ਅੱਛਾ,
ਬਹੁਤ ਜ਼ਿਆਦਾ ਇੱਥੇ ਹੋਇਆ, ਖੂਨੋ ਖੂਨ ਹੋ ਗਿਆ।
ਮਤਲਬ ਸਲੂਨ ਦਾ ਕੰਮ ਹੁਣ ਸੁਰੱਖਿਅਤ ਨਹੀਂ ਹੈਗਾ?
ਨਹੀਂ ਜੀ, ਨਹੀਂ ਜੀ, ਕੋਈ ਸੁਰੱਖਿਅਤ ਨਹੀਂ ਇੱਥੇ।
ਹੂੰ।
ਦੇਖੋ, ਇਹਦਾ ਫੋਨ ਆਇਆ ਚਾਚੇ ਦਾ ਮੁੰਡਾ ਆਪਣੇ ਇੱਥੇ, ਮੈਂ ਮਾਇਆਪੁਰੀ ਚੌਂਕ ਤੋਂ ਆਇਆ।
ਅੱਛਾ,
ਇਹਨੇ ਕਿਹਾ ਕਿ ਮੇਰੀ ਦੁਕਾਨ ਸਾਰੀ ਭੰਨ ਗਏ, ਮੁੰਡੇ ਨੂੰ ਅੰਦਰੋਂ ਖਿੱਚਿਆ, ਅੰਦਰੋਂ ਖਿੱਚ ਕੇ ਬਾਹਰ ਲੈ ਕੇ ਆਏ ਨੇ।
ਹਾਂ। ਹੂੰ ਹੂੰ।
ਉਹਦੇ ਇੰਨੀਆਂ ਸੱਟਾਂ, ਉਹਦਾ ਬੁਰਾ ਹਾਲ ਆ।
ਆ ਚੌਂਕੀਆਂ ਲੱਗ ਗਈ ਹੈ।
ਹਾਂਜੀ, ਉਹਨਾਂ ਦਾ ਪੂਰਾ ਸਾਨੂੰ ਸਹਿਯੋਗ ਆ। ਉਹ ਆਏ ਨੇ ਇੱਥੇ, ਸਾਡੇ ਬਿਆਨ ਲਿੱਤੇ, ਉਹਨਾਂ ਨੇ ਕਿਹਾ ਤੁਸੀਂ ਸਿਵਲ ਕਰਾਓ, ਅਸੀਂ ਪਰਚੇ ਦਰਜ ਕਰਾਵਾਂਗੇ।
ਕੌਣ ਨੇ ਮੁੰਡੇ?
ਪਤਾ ਨਹੀਂ ਮੁੰਡੇ ਦਾ ਨਹੀਂ ਪਤਾ ਹੈਗਾ, ਮੂੰਹ 'ਤੇ ਮਾਸਕ ਪਾਏ ਹੋਏ ਸੀ।
ਮੁੰਡੇ ਇਹਨਾਂ ਨੂੰ ਪਤਾ ਹੀ ਹੁਣ।
ਹਾਂ।
ਹੁਣ ਪਤਾ ਨਹੀਂ, ਮੈਨੂੰ ਤਾਂ ਪਤਾ ਨਹੀਂ ਆ, ਕਿਉਂਕਿ ਆਪਾਂ ਨੂੰ ਨਾ ਕੋਈ ਗੱਲ ਨਾ ਕੋਈ ਬਾਤ, ਮੈਂ ਤਾਂ ਬਾਹਰ ਬੈਠਾ, ਮੈਨੂੰ ਪਤਾ ਹੀ ਨਹੀਂ ਇੰਨੀ ਦੇਰ 'ਚ ਮਾਸਕ।
ਹੂੰ। ਮਤਲਬ ਤੁਸੀਂ ਬਾਹਰ ਬੈਠੇ ਬੈਠੇ ਜੀ ਸਾਰਾ ਕੰਮ ਕਰ ਗਏ ਹੋ?
ਹਾਂਜੀ, ਮੈਂ ਸਾਹਮਣੇ ਬੈਠਾ ਸੀਗਾ, ਸਾਹਮਣੇ ਆ ਇਹਨਾਂ ਦੇ ਕੈਮਰੇ 'ਤੇ ਜਿਹੜੀ ਵੀਡੀਓ ਆਈ ਆ ਥੋੜ੍ਹੀ, ਉਹ ਮੈਂ ਉੱਥੇ ਵੀ ਕੈਮਰੇ 'ਤੇ ਤੁਹਾਨੂੰ ਬੈਠਾ ਦਿਖੂੰਗਾ, ਮੈਂ ਉੱਥੇ ਬੈਠਾ ਸੀ।
ਹੂੰ। ਹਾਂ ਹਾਂ। ਤੁਸੀਂ ਉੱਥੇ ਬੈਠੇ ਹੋ, ਤੁਸੀਂ ਡਰ ਗਏ ਮਤਲਬ ਜਦੋਂ ਆਏ ਹੋ?
ਹਾਂ ਆਵੇ ਮੈਂ ਆਇਆ, ਅੱਗੇ ਨੂੰ ਆਇਆ, ਫਿਰ ਉਹ ਬਸ ਇੰਨੇ ਦੀ ਉਹ ਜਿਹੜਾ ਉਹਦੇ ਨਾਲ ਆਉਂਦੇ ਸੀ ਉਹਦੇ ਵਾਲੀ ਉਹ ਕਰੇ ਲੱਗ ਜਾਂਦੇ ਸੀਗੇ ਮਾਰਨ ਨੂੰ।
ਹੂੰ ਹੂੰ।
ਇਹਦੇ ਮਾਰਕੀਟ ਵਾਲਿਆਂ ਨੇ ਛੁਡਾਇਆ ਉਹਨਾਂ ਨੂੰ, ਮਾਰਕੀਟ ਵਾਲਿਆਂ ਨੇ ਆ ਕੇ ਉਹਨਾਂ ਨੂੰ ਛੁਡਾਇਆ ਮੁੰਡੇ ਨੂੰ।
ਹਾਂ, ਇਹਦਾ ਮਾਰਕੀਟ ਵਾਲਿਆਂ ਨੇ ਕਾਫੀ ਉਹਨੂੰ ਕਿਹਾ, ਮਾਰਕੀਟ ਵਾਲਿਆਂ ਨੇ।
ਮਾਰਕੀਟ ਦਾ ਛੁਡਾਇਆ ਮੁੰਡੇ ਨੂੰ, ਇਹ ਤਾਂ ਮਾਰ ਜਾਣਾ ਸੀ ਉਹਨਾਂ ਨੇ।
ਹਾਂਜੀ, ਮੁੰਡੇ ਦਾ ਬਹੁਤ ਬਹੁਤ ਬੁਰਾ ਹਾਲ ਕੀਤਾ ਉਹਦਾ
ਪਰ ਟਿੱਬਾ ਰੋਡ ਰਹਿਣ ਵਾਲਾ ਹੈ ਰਿਹਾ ਨਹੀਂ।
ਜੀ। ਇੱਦਾਂ ਹੀ ਆ ਜੀ, ਕੀ ਕਰ ਸਕਦੇ ਵਿਸ਼ਾਲ ਜੀ।
ਹੂੰ। ਮਤਲਬ ਹਾਲਾਤ ਹੈ ਨਹੀਂ ਗਏ ਆ। ਹਾਲਾਤ ਹੈਗੇ ਨੇ ਬਾਈ, ਅੱਗੇ ਆਓ, ਹਾਲਾਤ ਹੈਗੇ ਨੇ ਰਹਿਣ ਯੋਗ?
ਨਹੀਂ ਬਾਈ ਜੀ, ਟਿੱਬਾ ਰੋਡ ਦੇ ਹਾਲਾਤ ਹੈ ਨਹੀਂ ਕਿ ਰਹਿਣ ਵਾਲੇ।
ਲੋਨ ਆਰਡਰ ਕਿੱਥੇ ਹੈ?
ਲੋਨ ਆਰਡਰ ਖਤਮ ਹੈ ਇਹਨਾਂ ਦਾ, ਇਹਨਾਂ ਦਾ ਲੋਨ ਆਰਡਰ ਖਤਮ ਆ।
ਹੈਂ, ਚੌਂਕੀ ਲਾਗੇ ਹੋਣ ਦੇ ਬਾਵਜੂਦ ਦਹਿਸ਼ਤਗਰਦੀ ਕਰ ਗਏ।
ਕੁੱਟਿਆ ਤੇ ਲੱਗ ਮੁੰਡੇ ਨੂੰ ਇੱਥੇ ਨੰਗਾ ਕਰਕੇ ਉਹਦੀ ਚੰਗੀ ਤਰ੍ਹਾਂ ਵੀਡੀਓ ਬਣਾ ਕੇ ਲੈ ਕੇ ਗਏ ਨੇ ਮੁੰਡੇ ਦੇ
ਅੱਛਾ, ਇਹ ਗੈਂਗ ਨਾਲ ਤਾਲੁਕਾਤ ਰੱਖਦੇ ਕਿਸੇ?
ਇਹਦੇ ਬਾਰੇ ਹਜੇ
ਕਿਉਂਕਿ ਵੀਡੀਓ ਬਣਾਉਣਾ ਫਿਰ ਕਿਸੇ ਨੂੰ ਦਿਖਾਣੀ ਹੋਊਗੀ ਵੀਡੀਓ।
ਇੱਦਾਂ ਹੀ ਹੋਇਆ, ਨੰਗਾ ਕਰਕੇ ਉਹਦੀ ਵੀਡੀਓ ਬਣਾਈ ਆ, ਸੱਟਾਂ ਮਾਰੀਆਂ, ਉਹਦੇ ਸਿਰ 'ਚ ਐਂ ਕੈਮਰਾ ਘੁਮਾਇਆ, ਜਾਣੀ ਕਿ ਇੰਨਾ ਕਿ ਇੱਥੇ ਗੁੰਡਾਗਰਦੀ ਹੋਈ ਕਿ ਅਸੀਂ ਸਾਰਿਆਂ ਨੇ ਭੱਜ ਕੇ ਆਪਣੀ ਜਾਨ ਬਚਾਈ।
ਯਾਨੀ ਕਿ ਨੰਗਾ ਕੀਤਾ।
ਰਾਹਗੀਰ ਵੀ ਸਾਈਡ ਦੇ ਕੰਧਾਂ ਦੇ ਨਾਲ ਲੱਗ ਗਏ, ਮੋਟਰਸਾਈਕਲ ਵੀ ਸਾਈਡਾਂ 'ਤੇ ਖੜ੍ਹੇ ਹੋ ਗਏ ਪੂਰਾ।
ਅੱਛਾ,
ਉਹਨਾਂ ਨੇ ਪੂਰੇ ਤੇਜ਼ ਹਥਿਆਰ ਸੀ ਔਰ ਘੁਮਾ ਰਹੇ ਸੀਗੇ ਨਾਲ ਦੀ ਨਾਲ।
ਮਤਲਬ ਸਾਰੇ ਤੇਜ਼ ਹਥਿਆਰ ਸੀ ਉਹਨਾਂ ਕੋਲ। ਜਿਹੜਾ ਸ਼ਖਸ ਜਿਹੜੇ ਲਾਲ Ludhiana ਸਿਵਲ ਹਸਪਤਾਲ ਦੇ ਵਿੱਚ ਮੌਜੂਦ ਸੀਗਾ, ਉਹ ਇੱਥੇ ਪਹੁੰਚ ਚੁੱਕਾ ਹੋਇਆ ਵਾ। ਕੀ ਨਾਮ ਹੈ?
ਆਸ਼ੀਸ਼ ਭਾਈ ਮੇਰਾ ਨਾਮ।
ਆਸ਼ੀਸ਼, ਕੀ ਹੋਇਆ ਕੀ ਸੀਗਾ, ਤੈਨੂੰ ਕਿਉਂ ਕੁੱਟਮਾਰ ਕੀਤੀ ਉਹਨਾਂ ਨੇ?
ਭਾਈ ਮੇਰਾ ਯਾਰ ਦੋਸਤ ਸੀਗਾ, ਮੇਰੇ ਤੋਂ ਕਟਿੰਗ ਕੁਟਿੰਗ ਕਰਾਉਣ ਆਉਂਦਾ ਆ, ਉਹਦੀ ਮੈਂ ਕਟਿੰਗ ਕਰਦਾ ਸੀ।
ਹੂੰ
ਉਹਨਾਂ ਨੂੰ ਪਤਾ ਕਿ ਇੱਥੇ ਹੀ ਆਉਂਦਾ ਮੁੰਡਾ, ਅਤੇ ਉਹ ਲੜ ਕੇ ਆਏ ਹੋਣੇ ਦੁਪਹਿਰੇ, ਮੈਂ ਆਪਣੀ ਸ਼ੋਪ 'ਤੇ ਹੀ ਸੀਗਾ।
ਹੂੰ ਹੂੰ ਹੂੰ
ਉਹਨਾਂ ਨੇ ਆਇਆ, ਉਹ ਦੇਖਿਆ ਅੰਸ਼ ਕਿੱਥੇ, ਅੰਸ਼ ਕਿੱਥੇ, ਮੁੰਡਾ ਹੈ ਨਹੀਂ ਸੀ।
ਹੂੰ।
ਉਹਨਾਂ ਨੇ ਮੈਨੂੰ ਦੇਖ ਲਿਆ, ਉਹਨਾਂ ਨੇ ਮੈਨੂੰ ਫੜ ਲਿਆ ਬਸ।
ਕੀ ਕੀ ਸੀ ਉਹਨਾਂ ਦੇ ਹੱਥ 'ਚ?
ਉਹਨਾਂ ਖੰਡੇ ਲੱਗੇ, ਵੱਡੇ ਵੱਡੇ ਖੰਡੇ ਸੀਗੇ, ਉਹ ਅੰਦਰ ਵੜ ਗਏ। ਮੈਂ ਆਪਣੇ ਬਚਾਅ ਵਾਸਤੇ ਕੁੜੀ ਥੱਲੇ ਲੁੱਕ ਗਿਆ, ਬਚਾਅ ਹੋਵੇ ਪਰ ਕਹਿੰਦੇ ਬਾਹਰ ਆ ਜਾ।
ਹੂੰ ਹੂੰ
ਫਿਰ ਮੈਂ ਬਾਹਰ ਆਇਆ, ਉਹਨਾਂ ਨੇ ਫੜ ਕੇ ਮੇਰੇ ਇੱਥੇ ਉੱਥੇ ਮਾਰੇ, ਮੈਂ ਡਿੱਗ ਗਿਆ ਅਤੇ ਉਸ ਤੋਂ ਬਾਅਦ ਕੁਛ ਨਹੀਂ ਪਤਾ ਲੱਗਾ ਕੀ ਹੋਇਆ ਕੀ ਨਹੀਂ ਹੋਇਆ ਮੇਰੇ ਨਾਲ।
ਤੂੰ ਲਗਾਤਾਰ ਕੁੱਟਦੇ ਰਹੇ ਫਿਰ?
ਕੁੱਟਦੇ ਰਹਿ ਗਏ, ਫਿਰ ਮੈਂ ਅੱਧਾ ਡਿੱਗ ਗਿਆ। ਫਿਰ
ਕਿਸੇ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਪਤਾ ਨਹੀਂ ਲੱਗਾ ਭਾਜੀ ਮੈਨੂੰ ਕੁਛ।
ਮਤਲਬ ਜੋ ਤੇ ਪਹਿਲਾਂ ਖੰਡਾ ਮਾਰਿਆ, ਸਿੱਧਾ ਹੀ ਮਾਰਿਆ ਸੀ ਉਹਨਾਂ ਨੇ?
ਹਾਂਜੀ, ਸਿੱਧੇ ਹੀ ਮਾਰਿਆ ਉਹਨੇ, ਹੋਰ ਵੀ ਮਾਰਨ ਲੱਗ ਗਏ, ਫਿਰ ਮੈਂ ਡਿੱਗ ਗਿਆ।
ਹੋਰ ਵੀ ਮਾਰਨ ਲੱਗੇ। ਇਹ ਲੜਾਈ ਜਿਹੜੀ ਪੁਰਾਣੀ ਜਿਹੜਾ ਕਰਕੇ ਆਇਆ ਤੇਰਾ ਯਾਰ ਦੋਸਤ, ਕਦੋਂ ਕਰਕੇ ਆਇਆ ਸੀ?
ਇਹ ਪੁਰਾਣੇ ਇਹਨਾਂ ਦੀ ਆਪਸ 'ਚ ਪਹਿਲਾਂ ਹੀ ਲੜਾਈ ਹੁੰਦੀ ਰਹਿੰਦੀ ਹੈ ਇਹਨਾਂ ਦੀ, ਬਸ ਮੇਰੇ ਕੋਲ ਆਉਂਦੇ ਆ, ਬਸ ਇਹੀ ਗੱਲ ਆ।
ਹਾਂ, ਤੂੰ ਸਵੇਰ ਤੋਂ ਲੈ ਕੇ ਕਿੰਨੀ ਵਜੇ ਤੱਕ ਦੁਕਾਨ ਤੇ ਸੀਗਾ?
ਸਵੇਰ ਤੋਂ ਲੈ ਕੇ ਮੈਂ 2-3 ਵਜੇ ਦੁਕਾਨ 'ਤੇ ਸੀਗਾ, ਉਹ ਤੋਂ ਬਾਅਦ ਘਰੇ ਰੋਟੀ ਖਾਣ ਚੱਲ ਗਿਆ ਅਤੇ ਮੈਂ 4 ਵਜੇ ਘਰੇ ਆ ਸ਼ੋਪ 'ਤੇ ਆ ਗਿਆ।
ਹਾਂ ਹਾਂ, 4 ਵਜੇ ਸ਼ੋਪ ਤੇ ਆ ਗਿਆ ਸੀਗਾ।
ਹਾਂਜੀ, ਕੋਈ ਨਹੀਂ ਗੱਲ ਹੈ ਨਹੀਂ ਉਹਨਾਂ ਦੇ ਨਾਲ, ਬਸ ਉਹ ਮੁੰਡੇ ਮੇਰੇ ਕੋਲ ਆਉਂਦੇ ਆ, ਉਹਨਾਂ ਨੂੰ ਲੱਗਾ ਕਿ ਉੱਥੇ ਹੋਊਗਾ, ਖੁੰਦਕ ਸੀਗੀ ਉਹਨਾਂ ਨੇ ਮੇਰੇ 'ਤੇ ਕੱਢਤੀ ਬਸ।
ਤੇਰੀ ਉਹਨਾਂ ਨਾਲ ਲੜਾਈ ਨਹੀਂ ਹੋਈ? ਹੂੰ ਲੇਕਿਨ ਪੁਲਿਸ ਆ ਕੇ ਸਿਰ ਤੇ ਟਾਂਕੇ ਕਿੰਨੇ ਲੱਗੇ ਆ?
ਸਿਰ 'ਤੇ ਟਾਂਕੇ 3-4 ਲੱਗੇ ਆ।
3-4 ਟਾਂਕੇ ਲੱਗੇ। ਖੰਡਾ ਸਿਰ ਦਿਖਾ ਰਿਹਾ ਜੀ, ਸਲੂਨ ਦੇ ਬਾਹਰ ਇੱਕ ਸ਼ਖਸ ਨੂੰ ਜਿਹੜਾ ਘੜੀਸ ਕੇ ਇਹਨਾਂ ਦੇ ਕਹਿਣ ਦੇ ਮੁਤਾਬਿਕ ਬਾਹਰ ਲਿਆਂਦਾ ਗਿਆ, ਉਸ ਤੋਂ ਬਾਅਦ ਉਹਨੂੰ ਨੰਗਾ ਕਰਕੇ, ਪੂਰਾ ਨੰਗਾ ਕਰਕੇ ਇਸ ਰੋਡ ਦੇ ਉੱਤੇ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਉਹਦੇ ਕੱਪੜੇ ਉਤਾਰ ਕੇ ਉਸ ਦੀ ਵੀਡੀਓ ਬਣਾਈ ਗਈ, ਜਿਹੜਾ ਜੇਰੇ ਇਲਾਜ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਹੈ। ਦੁਕਾਨ ਦੀ ਤਸਵੀਰਾਂ ਤੁਹਾਨੂੰ ਇਸ ਕਰਕੇ ਦਿਖਾ ਰਿਹਾ, ਦੁਕਾਨ ਦਾ ਸਾਰਾ ਦਾ ਸਾਰਾ ਸਮਾਨ ਜਿਹੜਾ ਭੰਨ ਕੇ ਤੋੜ ਕੇ ਚਲੇ ਗਏ ਤੇ ਉਸ ਤੋਂ ਬਾਅਦ ਮੁੰਡੇ ਨੂੰ ਵੀ ਰੂਬਰੂ ਬਖੂਬੀ ਜਿਹੜਾ ਇੰਨਾ ਕੁੱਟਿਆ ਕਿ ਉਸਦੇ ਜਿਹੜਾ ਜੇਰੇ ਇਲਾਜ ਲੁਧਿਆਣਾ ਸਿਵਲ ਹਸਪਤਾਲ ਦੇ ਵਿੱਚ ਆ। ਇੱਥੇ ਇਹ ਹੁੰਦਾ ਕਿ ਚੌਂਕੀ ਲਾਗੇ ਹੋਵੇ, ਚੌਂਕੀ ਦਾ ਇਹ ਪਾਰਟ ਹੋਵੇ, ਇਹ ਏਰੀਆ ਹੋਵੇ ਤੇ ਸੁਭਾਸ਼ ਨਗਰ ਏਰੀਆ ਵੱਸਦਾ ਹੋਵੇ, ਲੇਕਿਨ ਇੱਥੇ ਮੁਲਾਜ਼ਮ ਜਿਹੜੇ ਨੇ ਦੇਰ ਬਾਅਦ ਆਉਂਦੇ ਨੇ, ਜਦੋਂ ਸਾਰੀ ਵਾਰਦਾਤ ਨੂੰ ਅੰਜਾਮ ਦੇ ਕੇ ਚਲੇ ਜਾਂਦੇ ਨੇ। ਹੁਣ ਦੇਖਦੇ ਆ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ, ਕੀ ਪਰਚਾ ਦਰਜ ਕੀਤਾ ਜਾਂਦਾ।
ਹੈਲੋ ਵੀਰਾ।
ਸਤਿ ਸ਼੍ਰੀ ਅਕਾਲ, ਵਿਸ਼ਾਲ ਗੱਲ ਕਰਦਾ ਹਾਂ ਸਰ।
ਹਾਂਜੀ ਕਾਲ ਸਾਹਿਬ।
ਅੱਛਾ ਭਾਜੀ, ਇਹ ਜਿਹੜੀ ਸੁਭਾਸ਼ ਨਗਰ ਲੜਾਈ ਹੋਈ ਹੈ, ਜਿਹਦੇ ਮੁੰਡਾ ਨੰਗਾ ਕਰਕੇ ਚੌਂਕ 'ਚ ਕੁੱਟਿਆ ਹੋਇਆ ਇਹਨਾਂ ਨੇ ਤੇ ਉਸ ਤੋਂ ਬਾਅਦ ਵੀਡੀਓ ਬਣਾਈ ਹੈ, ਇਹ ਪਤਾ ਲੱਗੇ ਕੌਣ ਨੇ ਬੰਦੇ, ਕਿਉਂ ਦਹਿਸ਼ਤਗਰਦੀ ਕਿਉਂ ਕੀਤੀ ਇਹਨਾਂ ਨੇ?
ਉਹ ਗੁੱਸਾ ਕਰਕੇ ਤਾਂ ਕੁੱਟਿਆ ਨਹੀਂ ਨਾ ਵੀਡੀਓ ਬਣਾਈ ਹੈ।
ਇੱਕ ਵੀਡੀਓ ਜਿਹੜੀ ਇਹਨਾਂ ਨੇ ਵਾਇਰਲ ਕੀਤੀ ਹੈ, ਜਿਹੜੀ ਇੱਕ ਵੀਡੀਓ ਸਾਹਮਣੇ ਲਿੱਤੀ ਇਹਨਾਂ ਨੇ, ਜਿਹੜੀ ਸਾਨੂੰ ਵੀ ਦਿੱਤੀ, ਜਿਹਦੇ 'ਚ
ਉਹ ਇਹ ਇੱਥੇ ਨਹੀਂ, ਪਹਿਲੋਂ ਕਿਤੇ ਲੜਾਈ ਹੋਈ ਹੋਈ ਆ, ਅੱਜ ਨਹੀਂ ਹੋਇਆ ਇਹ।
ਜੀ ਜੀ,
ਅੱਜ ਤਾਂ ਇਹਨਾਂ ਦਾ ਕੋਈ, ਇਹਨਾਂ ਨੇ ਪਹਿਲੋਂ ਉਹਨਾਂ ਦਾ ਕੁੱਟਿਆ ਜਵਾਕ ਜੇ, ਇਹ ਅੱਗੇ ਪਹਿਲਾਂ ਨਹੀਂ ਲੜਾਈ ਹੋਈ ਹੋਈ ਆ।
ਅੱਛਾ ਜੀ,
ਹਾਂ, ਇਹ ਟੂਰਿਸਟ ਟੈਕਸੀ ਤੇ ਉਹ ਦੂਜਾ ਅਨੁਜ, ਉਹ ਦੂਜਾ ਇੱਕ ਹੈਗਾ ਅੱਜੂ ਅੱਜੂ ਹੈ। ਇਹਨਾਂ ਨੇ ਪਹਿਲੋਂ ਅੱਜ ਦੁਪਹਿਰ ਉਹਨਾਂ ਦਾ ਕੁੱਟਿਆ, ਹੁਣ ਉਹ ਉੱਠ ਕੇ ਗਏ ਆ। ਇਹ ਮੁੰਡਾ ਇੱਥੇ ਕੰਮ ਕਰਦਾ ਇਹਦੇ ਕੋਲ, ਜਿਹਦੀ ਦੁਕਾਨ ਤੇ ਨਾਈ ਦੀ ਤੇ।
ਅੱਛਾ ਜੀ, ਅੱਛਾ ਜੀ,
ਹਾਂ
ਆਇਡੈਂਟੀਫਾਈ ਹੋ ਪਾਏ ਨੇ ਕੌਣ ਨੇ ਜਿਹੜੀ ਦਹਿਸ਼ਤਗਰਦੀ ਕਰਕੇ ਧਾਰਾ 144 ਲੱਗੀ ਹੋਈ ਹੈ?
ਹਾਂ, ਬੰਦੇ ਆਇਡੈਂਟੀਫਾਈ ਹੋਏ ਆ, ਉਹਨੂੰ ਜਾਣਦਾ ਜਿਹਨੂੰ ਕੁੱਟਿਆ ਹੈ, ਉਹ ਜਾਣਦਾ ਉਹਨੂੰ।
ਲੇਕਿਨ ਸਰ ਜਿਹੜੇ
ਪਾਗਲ ਇੱਕ ਜਿਹੜਾ ਦੁਕਾਨ ਤੇ ਕੰਮ ਕਰਦਾ ਹੈ, ਉਹਦੇ ਨਾਲ ਕੋਈ ਲੜਾਈ ਨਹੀਂ। ਉੱਥੇ ਇੱਕ ਮੁੰਡਾ ਕੰਮ ਕਰਦਾ ਦੁਕਾਨ ਤੇ।
ਜੀ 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 ਦੱਸਿਆ ਇਹਨਾਂ ਨੇ, ਤੇ ਜਿਹੜੇ ਦੁਕਾਨਦਾਰ ਨੇ ਜਿਹੜੇ ਆਲੇ ਦੁਆਲੇ ਦੇ ਹੈਗੇ ਨੇ, ਜਿਹੜੇ ਆ ਦੱਸਦੇ ਪਏ ਨੇ ਕਿ ਮਤਲਬ ਮੈਨੂੰ ਨੰਗਾ ਕਰਕੇ ਜਿਹੜਾ ਕੁੱਟਿਆ ਸੀਗਾ, ਉਹ ਫੇਕ ਹੈ ਗੱਲ?
ਹਾਂ ਹਾਂ, ਨਹੀਂ ਨਹੀਂ, ਇਹੋ ਜਿਹਾ ਕੋਈ ਮਸਲਾ ਸਿਰਫ ਉਹਨਾਂ ਨੂੰ ਕੋਈ ਇਹਨਾਂ ਨੇ ਦੁਪਹਿਰੇ ਕਦੇ ਉਹਨਾਂ ਮੁੰਡਾ ਕੋਲ ਕੁੱਟਣ ਆਏ, ਇਕੱਠ ਹੁੰਦਾ ਵੇਖ ਕੇ ਮੁੰਡੇ ਸ਼ੀਸ਼ਾ ਭੰਨ ਕੇ ਉਹਦਾ ਦੁਕਾਨ ਦਾ ਭੱਜ ਗਏ।
ਅੱਛਾ ਜੀ,
ਹਾਂ ਹਾਂ ਹਾਂ, ਅਸੀਂ ਲੱਗੇ ਹੋਏ ਆ ਮਗਰ। ਇਹ ਟੋਇਆਂ ਦੇ ਨੇ ਇੱਧਰ। ਇੱਕ ਮੁੰਡਾ ਹੈਗਾ ਇਹ ਮਾਇਆਪੁਰੀ ਦਾ, ਜਿਹਦੇ ਨਾਲ ਝਗੜਾ ਹੈ।
ਜੀ।
ਹਾਂ ਹਾਂ ਹਾਂ,
ਮਤਲਬ
ਵੈਰੀਫਾਈ ਹੋ ਗਏ ਦੋਨੇ, ਦੋ ਮੇਨ ਨੇ ਜਿਨ੍ਹਾਂ ਨਾਲ ਇਹਨਾਂ ਦੀ ਲੜਾਈ ਆ।
ਮਤਲਬ ਜਲਦ ਗ੍ਰਿਫਤਾਰ ਕਰ ਲਿੱਤੇ ਜਾਣਗੇ?
ਬਿਲਕੁਲ ਜੀ, ਬਿਲਕੁਲ।
ਗੁਰਦਿਆਲ ਜੀ, ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਇੱਕ ਪਾਸੇ 144 ਧਾਰਾ ਲੱਗੀ ਹੋਵੇ ਤੇ ਉਸ ਤੋਂ ਬਾਅਦ ਅੰਨੀ ਮੰਡੀਰ ਇੱਕ ਮੋਟਰਸਾਈਕਲ ਤੇ ਇਹਨਾਂ ਦੇ ਕਹਿਣ ਦੇ ਮੁਤਾਬਿਕ ਤਿੰਨ ਤਿੰਨ ਬੰਦੇ ਆਣ ਤਾਂ ਉਹ ਵੱਡਾ ਹਾਦਸਾ ਕਰਕੇ 9 ਤੋਂ 11 ਹੋ ਜਾਣ। Ludhiana ਦਾ ਕੈਮਰਾਮੈਨ ਪ੍ਰਿੰਸ ਦੇ ਨਾਲ ਵਿਸ਼ਾਲ ਕਪੂਰ, Ludhiana Live.